ਸਰਾਧ ਚੱਲ ਪਏ ਨੇ, ਹੁਣ ਅਸੀਂ ਵੀ ਆਪਣੇ ਵੱਡੇ ਵਡੇਰਿਆਂ ਦੇ ਸਰਾਧ ਕਰਨੇ ਹੋਣੇ ਨੇ, ਕਿਉਂਕਿ ਜਿਉਂਦੇ ਜੀ ਤਾਂ ਅਸੀਂ ਆਪਣੇ ਮਾਪੇ ਨੂੰ ਕਦੇ ਪੁੱਛੇ ਨਹੀਂ ਹੈਗਾ। ਤੇ ਗੁਰਬਾਣੀ ਸਰਾਧ ਬਾਰੇ ਸਾਨੂੰ ਕੀ ਸਮਝਾਉਂਦੀ ਆ? ਲੋਕ ਜਿਉਂਦੇ ਮਾਪੇ ਨਾਲ ਤਾਂ ਆਦਰ ਮਾਣ ਨਹੀਂ ਕਰਦੇ, ਪਰ ਮਰ ਗਏ ਪਿੱਤਰਾਂ ਨਿਮਤ ਭੋਜਨ ਖਵਾਉਂਦੇ ਹਨ। ਵਿਚਾਰੇ ਪਿੱਤਰ ਭਲਾ ਉਹ ਸਰਾਧ ਦਾ ਭੋਜਨ ਕਿਵੇਂ ਹਾਸਲ ਕਰਨ, ਉਸ ਨੂੰ ਤਾਂ ਕਾਂ ਕੁੱਤੇ ਖਾ ਜਾਂਦੇ ਹਨ। ਸਾਰੀ ਜ਼ਿੰਦਗੀ ਅਸੀਂ ਆਪਣੇ ਮਾਂ ਪਿਓ ਨੂੰ ਨਹੀਂ ਪੁੱਛਿਆ ਹੈਗਾ। ਸਾਰੀ ਜ਼ਿੰਦਗੀ ਸਾਡੇ ਬਾਪੂ ਨੇ ਪਾਟੇ ਕੁੜਤੇ ਦੇ ਵਿੱਚ ਤੇ ਮਾਂ ਨੇ ਪਾਟੀ ਚੁੰਨੀ ਦੇ ਵਿੱਚ ਕੱਢ ਦਿੱਤੀ ਹੈ। ਜਿਹੜੀ ਮਾਂ ਨੇ ਤਿੰਨ ਤਿੰਨ ਟਾਈਮ ਸਾਨੂੰ ਰੋਟੀ ਬਣਾ ਕੇ ਖਵਾਈ ਹੈ, ਸਾਰੀ ਜ਼ਿੰਦਗੀ ਉਹਨੇ ਸਾਡਾ ਗੰਦ ਚੱਕਿਆ ਆ। ਜਦੋਂ ਬਜ਼ੁਰਗ ਹੋ ਕੇ ਮੰਜੇ ਦੇ ਉੱਪਰ ਪਈ ਹੈ ਤੇ ਉਹਨੂੰ ਨਵਾਉਣ ਦੇ ਵਿੱਚ ਤੇ ਉਹਨੂੰ ਲੈਟਰੀਨ ਚੱਕਣ ਦੇ ਵਿੱਚ ਅਸੀਂ ਝਿਜਕਦੇ ਆ। ਆਪਣੇ ਬਜ਼ੁਰਗ ਮਾਤਾ ਪਿਤਾ ਨੂੰ ਧੱਕੇ ਮਾਰ ਕੇ ਘਰੋਂ ਬਾਹਰ ਕੱਢਦੇ ਆ। ਫਿਕਰ ਨਾ ਕਰੋ, ਸਮਾਂ ਸਾਡੇ ਦੇ ਉੱਪਰ ਵੀ ਆਉਣਾ ਆ। ਜਦੋਂ ਅਸੀਂ ਇਸ ਹਾਲਾਤ ਦੇ ਵਿੱਚ ਆਉਣਾ ਨਾ, ਸਾਡੇ ਬੱਚਿਆਂ ਨੇ ਸਾਨੂੰ ਇਸ ਤੋਂ ਅੱਗੇ ਵੀ ਬਾਹਰ ਜਾ ਕੇ ਕੱਢਣਾ ਆ। ਜਿਉਂਦੇ ਜੀ ਆਪਣੇ ਮਾਤਾ ਪਿਤਾ ਦੀ ਸੇਵਾ ਕਰੋ, ਉਹਨਾਂ ਕੋਲ ਬੈਠਿਆ ਕਰੋ, ਉਹਨਾਂ ਨਾਲ ਗੱਲਾਂ ਕਰਿਆ ਕਰੋ। ਸਾਰਾ ਕੁਝ ਇੰਟਰਨੈਟ ਤੋਂ ਨਹੀਂ ਮਿਲਦਾ ਹੈਗਾ। ਜ਼ਿੰਦਗੀ ਦੀ ਅਹਿਮ ਗੱਲਾਂ ਆਪਾਂ ਨੂੰ ਮਾਤਾ ਪਿਤਾ ਸਿਖਾਉਂਦੇ ਨੇ ਕਿ ਪੁੱਤਰ, ਆਹ ਰਸਤਾ ਤੇਰੇ ਲਈ ਸਹੀ ਆ, ਤੇਰੇ ਲਈ ਗਲਤ ਹੈ, ਇੰਨੇ ਕੁ ਆਪਣੇ ਕੋਲ ਪੈਸੇ ਨੇ ਤੇ ਇੰਨਾ ਆਪਾਂ ਖਰਚਾ ਕਰਨਾ ਆ। ਕਿ ਜਿਹੜੇ ਬੱਚੇ ਆਪਣੇ ਮਾਤਾ ਪਿਤਾ ਨੂੰ ਮਾਰਦੇ ਨੇ, ਕੁੱਟਦੇ ਨੇ, ਅੱਗੇ ਬੋਲਦੇ ਨੇ, ਉਹਨਾਂ ਵਾਸਤੇ ਗੁਰੂ ਰਾਮਦਾਸ ਜੀ ਫਰਮਾਉਂਦੇ ਨੇ ਕਿ ਕਾਹੇ ਪੂਤ ਝਗਰੜ ਹੋ ਸੰਗ ਬਾਪ, ਜਿਨ ਕੇ ਜਣੇ ਵਡੀਰੇ ਤੁਮ ਹੋ ਤਿੰਨ ਸੌ ਝਗਰੜ ਪਾਪ। ਗੁਰੂ ਰਾਮਦਾਸ ਜੀ ਆਖਦੇ, ਪੁੱਤਰਾ, ਆਪਣੇ ਮਾਂ ਬਾਪ ਨਾਲ ਕਿਉਂ ਲੜਦਾ ਆ? ਜਿਹਦੇ ਕਰਕੇ ਤੂੰ ਇੰਨਾ ਵੱਡਾ ਹੋਇਆ, ਉਹਦੇ ਨਾਲ ਲੜਦਾ ਆ। ਤਿੰਨ ਸੌ ਝਗਰੜ ਪਾਪ, ਇਹ ਪਾਪ ਹੈ। ਦੇਖੋ, ਗੁਰਬਾਣੀ ਦਾ ਫੈਸਲਾ ਆ।